ਆਸ ਕੇ ਡਰਦਾ ਤੇ ਰੱਬ ਕੋਲੋਂ ਡਰਦਾ ਤੇ ਰੱਬ ਦੀ ਸੰਗਤ ਕੋਲੋਂ ਡਰ। ਸ਼ਰਾਬੀ ਕਵਾਬੀ ਮੁੱਖ ਮੰਤਰੀਆਂ ਤੋਂ ਨਹੀਂ ਡਰਦਾ। ਨਾਵੇਂ ਡਰਨ ਵਾਲਾ। ਹੁਣ ਵੀ ਮੇਰੀ ਕੋਈ ਫੋਟੋ ਉੱਥੇ ਪਿੱਛੋਂ ਖਿੱਚ ਰਿਆ ਸੀ ਮੈਂ ਭਾਈ ਸ਼ੇਰ ਦੀ ਫੋਟੋ ਅੱਗੇ ਖਿੱਚਦੀ ਮਗਰੋਂ ਨਹੀਂ ਖਿੱਚੀਦੀ ਹੁੰਦੀ। ਕੀ ਤੁਸੀਂ ਵਿਖਾਉਣਾ ਚਾਹੁੰਦੇ ਕਿ ਡਰਾਮਾ ਰਚਿਆ ਇੱਥੇ? ਜੇ ਤੁਹਾਡੇ ਕੋਲ ਕੋਈ ਪ੍ਰੂਫ ਆ ਦਿਓ। ਚਾਰ-ਚਾਰ ਛਿੱਟਾ ਕਾਦੇ ਲਈ ਬਦਲਣ ਦੀ ਲੋੜ ਪੈ ਗਈ। ਡੀਜੀਪੀ ਦੇ ਲੈਵਲ ਤੋਂ ਬਾਅਦ ਤੁਸੀਂ ਅੱਜ डीआईजी ਤੇ ਸਬ ਇਨਸਪੈਕਟਰ ਦੇ ਲੈਵਲਾਂ ਤੱਕ ਤਾਂ ਪਹੁੰਚ ਗਏ ਹਾਂ ਫਿਰ ਤੁਸੀਂ ਸੁਪਰੀਮ ਕੋਰਟ ਤੋਂ ਮਾਫੀ ਮੰਗ ਕੇ ਭੱਜਦੇ ਹੋ ਹਾਈ ਕੋਰਟ ਤੇ ਆਪਦਾ ਐਫੀਡੇਵਿਟ ਵਾਪਸ ਕੁਛ ਲੈਣੇ ਹੋ ਫਿਰ ਮੈਨੂੰ ਮੈਂ ਪਹਿਲਾ ਬੰਦਾ ਹੋਣਾ ਜੀ ਸਿਰਫ ਕਾਨੂੰਨ ਲਈ ਟੂ ਕੋਆਪਰੇਸ਼ਨ ਵਾਸਤੇ ਕਿ ਮੈਂ ਇਸ ਗੱਲ ਕੋ ਭੱਜਦਾ ਨਹੀਂ ਮੈਂ ਐ ਆਪਦੀ ਹੱਕ ਤੇ ਲੜੂ ਗੁਰੂ ਸਾਹਿਬ ਤੋਂ ਡਰ ਕੇ ਲੜੂ ਇੱਕ ਮੇਰੀ ਬੇਟੀ ਸੁਣ ਲਈ 11 ਵਾਰੀ ਸੱਦਿਆ ਜੀ 7 ਵਾਰੀ ਮੈਂ ਪੇਸ਼ ਹੋ ਗਿਆ ਇੱਕ ਕਾਰੀ ਮੈਂ ਫੇਰ ਦੱਸ ਦਿਆਂ ਸ਼ਹੀਦੀ ਦਿਹਾੜਾ ਸੀ ਮੈਂ ਨਹੀਂ ਪੇਸ਼ ਹੋਣਾ ਸੀ ਮੈਂ ਗੁਰੂ ਘਰ ਮਤਲਬ ਉਸਤਕ ਹੋਣਾ ਸੀ ਮੈਂ ਕਹਿ ਕੇ ਗਿਆ ਸੀ 18 ਤਰੀਕ ਨੂੰ ਸੰਜੇ ਸਿੰਘ ਦਾ ਕੇਸ ਲੱਗਿਆ ਅਰਵਿੰਦ ਕੇਜਰੀਵਾਲ ਜੀ ਦੇ ਚੇ ਮੈਨੂੰ ਮਾਫੀ ਮੰਗੀ ਇਹਨਾਂ ਨੇ ਉਹੀ ਤਰੀਕ ਕਿਉਂ ਚੁਣੀ ਕਿਉਂਕਿ ਉਸ ਤਰੀਕ ਦੇ ਬਾਰੇ ਜਨਤਕ ਮੈਂ ਕਿਹ ਅਖਬਾਰਾਂ 'ਚ ਆਇਆ ਸੰਜੇ ਸਿੰਘ ਪੇਸ਼ ਹੋਇਆ ਨਿਊਜ਼ ਚੈਨਲਾਂ ਨੇ ਖਬਰ ਚਲਾਈ ਅਖਬਾਰਾਂ ਅੰਗਰੇਜ਼ੀ ਪੰਜਾਬੀ ਹਿੰਦੀ ਸਭ 'ਚ ਛਪਿਆ ਕੀ ਮਜੀਠੀ ਇਹਦੀ ਫਲਾਣੀ ਤਰੀਕ ਦੀ ਮੈਂ ਇੱਕ ਐਡਾ ਕੋਇਨਸੀਡੈਂਸ ਕਿ ਜਦੋਂ ਮੇਰਾ ਆਮ ਆਦਮੀ ਪਾਰਟੀ ਵਾਲੇ ਨਾਲ ਜਾਂ ਭਗਵੰਤ ਮਾਨ ਦੇ ਕਿਸੇ ਯਾਰ ਨਾਲ ਪੇਚਾ ਹੁੰਦਾ ਉਦੋਂ ਹੀ ਤੁਹਾਨੂੰ ਮੇਰੀ ਯਾਦ ਆ ਜਾਂਦੀ ਮੈਂ ਕਿਹਾ ਜਿਹੜੀ ਚੀਜ਼ ਜਨਤਕ ਲੱਗੀ ਹੋਵੇ ਤੁਸੀਂ ਫੇਰ ਮੈਨੂੰ 18 ਨੂੰ 7 ਨੂੰ ਹੁਣ ਮੈਂ ਕੋਰਟ ਜਾਣਾ ਸੀ ਇਹਨਾਂ ਕੋਲ ਤਾਂ ਆਉਣਾ ਨਹੀਂ ਸੀ ਇਹਨਾਂ ਦੀ ਛਰਾਰਤ ਸੀ ਮੈਂ ਕੋਰਟ ਜਾਵਾਂਗਾ ਕਿਉਂਕਿ ਕੋਰਟ ਦਾ ਇੱਕ ਆਰਡਰ ਸੀ ਜੇ ਮਜੀਠੀ ਆਇਦ ਕਿ ਨਹੀਂ ਆਉਂਗਾ ਤੇ ਅਸੀਂ ਕੇਸ ਫਿਰ ਇਹਦੀ ਅਗਲੀ ਮਤਲਬ ਇਹ ਆਪ ਦੀ ਗਵਾਹੀ ਨਹੀਂ ਦੇ ਸਕਦਾ ਪਰਪਸਲੀ ਮੈਨੂੰ ਗਵਾਈ ਚ ਰੋਕਣ ਵਾਸਤੇ ਮੈਂ ਭਾਈ ਤੁਸੀਂ ਫਿਰ ਇਹ ਐਸਆਈਟੀ ਬੁਲਾਈ ਮੈਨੂੰ ਸੀਆਮ ਹੌਸਦਿਆ ਕਰੇ ਕਿਉਂਕਿ ਆਰਡਰ ਤਾਂ ਉਥੋਂ ਚੱਲ ਰਿਹਾ ਭਗਵੰਤਮਾਨ ਹੌਨ ਰਿਕਾਰਡ ਹੈ ਕਿ ਅਸੀਂ ਕੇਸ ਫਾਈਲ ਰੀਰਾਈਟ ਕਰਨੇ ਉਹ ਗੈਰਕਾਨੂੰਨੀ ਕੰਮ ਹੈ ਭਗਵੰਤਮਾਨ ਹੌਨ ਰਿਕਾਰਡ ਹੈ ਕਿ ਇਹ ਚ ਕਮੀ ਪੇਸ਼ੀਆਂ ਮਤਲਬ ਕਮੀ ਤੁਸੀਂ ਪੂਰੀਆਂ ਕਰ ਦਿਓ ਮਤਲਬ ਇਸ ਤਰੀਕਾ ਦਾ ਡਰਾਮਾ ਫਿਰ ਮੈਨੂੰ 20 ਨੂੰ ਸਾਧ ਲੈ 18 ਦਾ ਮੇਰਾ ਜਵਾਬਦਾਰਾ ਪੜ੍ਹ ਲਓ ਮੈਂ ਉਹਨਾਂ ਨੂੰ ਕਲੀਅਰਲੀ ਗਿਆ ਮੈਂ ਤੁਸੀਂ ਸੁਪਰੀਮ ਕੋਰਟ ਗਏ ਤੁਸੀਂ ਬੋਲ ਕੇ ਜੱਜ ਸਾਹਿਬ ਅੱਗੇ ਮੇਰਾ ਕੇਸ ਲਿਸਟ ਕਰਾਇਆ 15 ਨੂੰ ਹੁਣ ਕਿਰਪਾ ਕਰਕੇ ਮੈਨੂੰ ਸੁਪਰੀਮ ਕੋਰਟ ਜਾ ਕੇ ਆਪਦੀ ਤਰੀਕ ਲਾੜ ਲੈਣ ਦੇ ਤੋਂ ਬਾਅਦ ਸੱਦ ਲਿਓ ਜੇ ਸੱਦਣਾ ਇਹ ਨਹੀਂ ਕਿ ਮੈਂ ਕਹਾਂ ਨਹੀਂ ਸੱਦਿਓ ਸੱਦ ਲਿਓ ਮੈਂ ਤੁਹਾਡਾ ਮੇਰਾ ਮੈਂ ਹੀ ਮਿਸਟ ਕਰਦਾ ਇਹਨਾਂ ਨੂੰ ਮੈਨੂੰ ਕਰਦੇ ਮੈਂ ਇਹਨਾਂ ਨੂੰ ਕਰਦਾ ਕਿ ਮੈਂ ਤੁਹਾਡਾ ਆ ਕੇ ਇੱਥੇ ਕਰ ਜੂ ਪੁੱਛ ਪਾਛ ਜਾਊ ਰਾਜਾ ਰਾਜੀ ਕਰ ਜੂ ਜਿਹੜੀ ਗੱਲ ਦੀ ਤੁਹਾਨੂੰ ਜਵਾਬ ਚਾਹੀਦੇ ਮਗਰ ਛਰਾਤ ਦੇਖੋ ਵੀ ਉਹ ਮੈਨੂੰ ਫੇਰ ਸੱਦ ਲੇ 23 ਨੂੰ ਮੇਰੀ ਤਰੀਕ ਹੈ ਹੁਣ ਮੈਂ ਸੁਪਰੀਮ ਕੋਰਟ ਜਾ ਕੇ ਆਪਦੀ ਤਿਆਰੀ ਕਰੂੰਗੀ ਇਹਨਾਂ ਕੋਲ ਆਉ ਪਰਪਸਲੀ ਚੌਣ ਲਿਓ ਜੀ ਕਮੈਂਟ ਪਰਪਸਲੀ ਇਹ ਸ਼ੋਅ ਕਰਨ ਲਈ ਕਿ ਇਹ ਕੋਆਪਰੇਟ ਨਹੀਂ ਕਰ ਰਹੇ ਫਿਰ 23 ਤਰੀਕ ਨੂੰ ਇਹਨਾਂ ਨੂੰ ਸੁਪਰੀਮ ਕੋਰਟ ਤੋਂ ਝਾੜ ਪੈਂਦੀ ਹੈ 91 ਦਾ ਨੋਟਿਸ ਇਹ ਵਾਪਸ ਲੈਂਦੇ ਆ ਉੱਥੇ ਹਾਈ ਕੋਰਟ ਮਾਪੀਮਾ ਫੇਰ ਮੈਨੂੰ 30 ਨੂੰ ਸੱਦ ਲਿਆ ਅੱਜ ਮੈਂ ਫੇਰ ਆਇਆ ਹਾਂ ਔਰ ਮੈਂ ਬੇਨਤੀ ਕਰਕੇ ਆਇਆ ਹਾਂ ਅੰਦਰ ਕਿ ਭਾਈ ਸੁਪਰੀਮ ਕੋਰਟ ਨੂੰ ਮਿਸਲੀਡ ਮਿਸ ਗਾਈਡ ਨਾ ਕਰੋ ਝੂਠਿਆ ਵੀ ਡਾਵੀਡ ਫਾਈਲ ਨਾ ਕਰੋ ਇਹ ਬਹੁਤ ਵੱਡੀ ਪਰਜਰੀ ਆ ਦੇਖੋ ਸਭ ਤੋਂ ਪਹਿਲਾਂ ਤਾਂ ਜੀ ਇੱਕ ਲਾ ਬਾਈਡਿੰਗ ਸਿਟੀਜ਼ਨ ਹੋਣ ਦੇ ਨਾਤੇ ਔਰ ਕਾਨੂੰਨ 'ਚ ਵਿਸ਼ਵਾਸ ਰੱਖਣ ਕਰਕੇ ਜਿੰਨੀ ਵਾਰੀ ਮੈਨੂੰ ਬੁਲਾਇਆ ਗਿਆ ਮੈਂ ਇੱਥੇ ਆਇਆ ਔਰ ਅੱਜ ਵੀ ਐਸਆਈਟੀ ਅੱਗੇ ਸਰਦਾਰ ਹਰਚਰਨ ਸਿੰਘ ਭੁੱਲਰ ਸਾਹਿਬ ਨੂੰ ਮੈਂ ਇਹ ਬੇਨਤੀ ਕਰਕੇ ਆਇਆ ਕਿ ਭਗਵੰਤ ਮਾਨ ਦਾ ਹੱਥ ਠੋਕਾ ਨਾ ਬਣੋ ਔਰ ਮੈਂ ਕਾਰਨ ਹੈ ਕਿ ਕਿਉਂ ਕੋਈ ਨਹੀਂ ਦੇਖੋ ਮੈਨੂੰ ਇੱਕ ਰੈਗੂਲਰ ਬੇਲ ਲਈ ਮੇਰੇ ਤੇ ਝੂਠਾ ਕੇਸ ਦਰਜ ਹੋਇਆ ਉਸ ਝੂਠੇ ਕੇਸ 'ਚ ਮੈਂ 6 ਮਹੀਨੇ ਅੰਦਰ ਰਿਹਾ ਜਦੋਂ ਮੈਨੂੰ ਜ਼ਮਾਨਤ ਮਿਲਦੀ ਹੈ 28 ਸਫੇ ਔਨਰੇਬਲ ਜੱਜ ਸਾਹਿਬ ਹਾਈ ਕੋਰਟ ਦੇ ਦੋ ਜੱਜ ਸਾਹਿਬਾਨਾਂ ਨੇ ਆਰਡਰ ਦਿੱਤਾ ਔਰ ਉਸ ਆਰਡਰ ਨੂੰ ਅੱਜ ਤੱਕ ਇਹਦੇ 'ਚ ਸਪੱਸ਼ਟ ਲਿਖਿਆ ਗਿਆ ਸੀ ਕਿ ਜੋ aarop daaste laaye gaye aa oh jhoothe ne isde 'ਚ ਕੋਈ ਸਚਾਈ ਨਹੀਂ ਔਰ ਉਸ ਆਰਡਰ ਨੂੰ ਅੱਜ ਤੱਕ ਕਿੱਥੇ ਇਹ ਚੈਲੰਜ ਨਹੀਂ ਕਰ ਸਕੇ ਦੂਜੀ ਗੱਲ ਦੇਖੋ ਅੱਜ ਇਹ ਪਿਛਲੀ ਵਾਰੀ ਇਹ ਸੁਪਰੀਮ ਕੋਰਟ ਗਏ ਸੁਪਰੀਮ ਕੋਰਟ 'ਚ ਨਾਨੇ ਕਹਿਣ ਦੀ ਕੋਸ਼ਿਸ਼ ਕੀਤੀ ਕਿ ਜੇ ਇਹ ਕੋਆਪਰੇਟ ਨਹੀਂ ਕਰਦਾ ਉੱਥੋਂ ਦੇ ਜੱਜ ਸਾਹਿਬ ਨੇ ਇਸ ਤਰੀਕੇ ਦੀ ਖਚਾਈ ਕੀਤੀ ਇਹਨਾਂ ਦੀ ਕਿ ਜਿਹੜਾ ਬੰਦਾ ਅੰਦਰ ਰਹਿ ਚੁੱਕਿਆ ਹੋਵੇ ਜਿਹਦਾ ਤੁਸੀਂ ਰਿਮਾਂਡ ਤੱਕ ਨਹੀਂ ਲਿਆ ਹੋਵੇ ਅੱਜ ਤੱਕ ਤੁਸੀਂ ਕੋਈ ਸਬੂਤ ਨਹੀਂ ਪੇਸ਼ ਕਰ ਸਕੇ ਹੋ ਇੰਨੇ ਸਾਲ ਬੀਤ ਗਏ ਤੁਸੀਂ ਕੀ ਸਰਕਾਰ ਕੀ ਸਮਝਦੇ ਸੀ ਫਾਈਲਾ ਪੜਦੇ ਨਹੀਂ ਬਹੁਤ ਬੁਰੀ ਤਰ੍ਹਾਂ ਖਚਾਈ ਹੋਈ ਔਰ ਇਹਨਾਂ ਨੇ ਮਾफी ਮੰਗ ਕੇ ਉੱਥੋਂ ਆਪ ਦਾ ਖੜਾ ਕੀਤਾ ਹੁਣ ਹੈ ਆਨਰੇਬਲ ਸੁਪਰੀਮ ਕੋਰਟ 'ਚ ਉਦੋਂ ਜਦ ਇਹਨਾਂ ਨੇ ਕੋਸ਼ਿਸ਼ ਕੀਤੀ ਕਿ ਉੱਥੋਂ ਡਾਇਰੈਕਸ਼ਨ ਲੈਣ ਦੀ ਇਹਨਾਂ ਨੂੰ ਮਿਲੀ ਕੋਈ ਨਹੀਂ ਮਗਰ ਇਹਨਾਂ ਦੀ ਸ਼ਰਾਰਤ ਵੇਖੋ ਕਿ ਉੱਥੋਂ ਲੈ ਅੱਧਾ ਘੰਟਾ ਨਹੀਂ ਬੀਤਿਆ ਸੀ ਮੈਨੂੰ ਫੇਰ ਸੱਦ ਲਿਆ ਜਦੋਂ ਹਾਈ ਸੁਪਰੀਮ ਕੋਰਟ 'ਚ ਤੁਸੀਂ ਕੋਸ਼ਿਸ਼ ਕਰਨ ਲਈ ਤੁਹਾਨੂੰ ਰਾਹਤ ਨਹੀਂ ਮਿਲੀ ਹਾਈ ਕੋਰਟ 'ਚ ਤੁਸੀਂ ਐਫਿਡੇਵਿਟ ਦਿੱਤਾ ਕਿ ਹਾਂ ਅਸੀਂ ਅੱਗੇ ਨਹੀਂ ਸੱਦਾਂਗੇ ਫੇਰ ਸੱਦ ਲਿਆ ਇਸ ਸਿਫਟ ਤੇ ਸਿਰਫ ਸਿਆਸਤ ਹੋ ਰਹੀ ਔਰ ਸਿਆਸਤ ਦਾ ਕਾਰਨ ਸਿਰਫ ਇਹ ਆ ਕਿ ਭਗਵੰਤ ਮਾਨ ਦੇ ਖਿਲਾਫ ਲੱਗ ਤੇ ਕੋਮ ਹੈ ਦਾਸ ਜੇ ਡਰਦਾ ਤੇ ਰੱਬ ਕੋਲੋਂ ਡਰਦਾ ਤੇ ਰੱਬ ਦੀ ਸੰਗਤ ਕੋਲੋਂ ਡਰ। ਸ਼ਰਾਬੀ ਕਵਾਬੀ ਮੁੱਖ ਮੰਤਰੀਆਂ ਤੂੰ ਨਹੀਂ ਡਰਦਾ। ਨਾ ਮੈਂ ਡਰਨ ਵਾਲਾ। ਹੁਣ ਵੀ ਮੇਰੀ ਕੋਈ ਫੋਟੋ ਉੱਥੇ ਪਿੱਛੋਂ ਖਿੱਚ ਰਿਆ ਸੀ ਮੈਂ ਭਾਈ ਸ਼ੇਰ ਦੀ ਫੋਟੋ ਅੱਗੇ ਖਿੱਚਦੀ ਮਗਰੋਂ ਨਹੀਂ ਖਿੱਚਦੀ ਹੁੰਦੀ। ਕੀ ਤੁਸੀਂ ਵਿਖਾਉਣਾ ਚਾਹੁੰਦੇ ਕੀ ਡਰਾਮਾ ਰਚਿਆ ਇੱਥੇ? ਜੇ ਤੁਹਾਡੇ ਕੋਲ ਕੋਈ ਪ੍ਰੂਫ ਆ ਦਿਓ। ਚਾਰ-ਚਾਰ ਛਿੱਟਾ ਕਾਦੇ ਲਈ ਬਦਲਣ ਦੀ ਲੋੜ ਪੈ ਗਈ। ਡੀਜੀਪੀ ਦੇ ਲੈਵਲ ਤੋਂ ਬਾਅਦ ਤੁਸੀਂ ਅੱਜ DIG ਦੇ ਸਬ ਇਨਸਪੈਕਟਰ ਦੇ ਲੈਵਲਾਂ ਤੱਕ ਤਾਂ ਪਹੁੰਚ ਗਏ ਹਾਂ ਫਿਰ ਤੁਸੀਂ ਸੁਪਰੀਮ ਕੋਰਟ ਤੋਂ ਮਾਫੀ ਮੰਗ ਕੇ ਭੱਜਦੇ ਹੋ ਹਾਈ ਕੋਰਟ ਤੇ ਆਪਦਾ ਐਫੀਡੇਵਿਟ ਵਾਪਸ ਪੁੱਛ ਲੈਣੇ ਹੋ ਫਿਰ ਮੈਨੂੰ ਮੈਂ ਪਹਿਲਾ ਬੰਦਾ ਹੋਣਾ ਜੀ ਸਿਰਫ ਕਾਨੂੰਨ ਲਈ ਟੂ ਕੋਆਪਰੇਸ਼ਨ ਵਾਸਤੇ ਕਿ ਮੈਂ ਇਸ ਗੱਲ ਤੋਂ ਭੱਜਦਾ ਨਹੀਂ ਮੈਂ ਆਹ ਆਪਦੀ ਹੱਕ ਤੇ ਲੜੂ ਗੁਰੂ ਸਾਹਿਬ ਤੋਂ ਡਰ ਕੇ ਲੜੂ ਇੱਕ ਮੇਰੀ ਬੇੰਤੀ ਸੁਣ ਲਓ 11 ਵਾਰੀ ਸੱਦਿਆ ਜੀ 7 ਵਾਰੀ ਮੈਂ ਪੇਸ਼ ਹੋ ਗਿਆ ਇੱਕ ਕਾਰੀ ਮੈਂ ਫੇਰ ਦੱਸ ਦਿਆਂ ਸ਼ਹੀਦੀ ਦਿਹਾੜਾ ਸੀ ਮੈਂ ਨਹੀਂ ਪੇਸ਼ ਹੋਣਾ ਸੀ ਮੈਂ ਗੁਰੂ ਘਰ ਮਤਲਬ ਤਮਸਤਕ ਹੋਣਾ ਸੀ ਮੈਂ ਕਹਿ ਕੇ ਗਿਆ 18 ਤਰੀਕ ਨੂੰ ਸੰਜੇ ਸਿੰਘ ਦਾ ਕੇਸ ਲੱਗਿਆ ਅਰਵਿੰਦ ਕੇਜਰੀਵਾਲ ਚ ਜੀਤੇ ਚ ਮੈਨੂੰ ਮਾਫੀ ਮੰਗੀ ਇਹਨਾਂ ਨੇ ਉਹੀ ਤਰੀਕ ਕਿਉਂ ਚੁਣੀ ਕਿਉਂਕਿ ਉਸ ਤਰੀਕ ਦੇ ਬਾਰੇ ਜਨਤਕ ਮੈਂ ਕਿਹ ਅਖਬਾਰਾਂ ਚ ਆਇਆ ਸੰਜੇ ਸਿੰਘ ਪੇਸ਼ ਹੋਇਆ ਨਿਊਜ਼ ਚੈਨਲਾਂ ਨੇ ਖਬਰ ਚਲਾਈ ਅਖਬਾਰਾਂ ਅੰਗਰੇਜ਼ੀ ਪੰਜਾਬੀ ਹਿੰਦੀ ਸਭ ਚ ਛਪਿਆ ਕਿ ਮਜੀਠੀ ਇਹਦੀ ਫਲਾਣੀ ਤਰੀਕ ਦੀ ਮੈਂ ਇੱਕ ਐਡਾ ਕੋਇਨਸੀਡੈਂਸ ਕਿ ਜੇ ਦਿਨ ਮੇਰਾ ਆਮ ਆਦਮੀ ਪਾਰਟੀ ਵਾਲੇ ਨਾਲ ਜਾਂ ਭਗਵੰਤ ਮਾਨ ਦੇ ਕਿਸੇ ਯਾਰ ਨਾਲ ਪੇਚਾ ਹੁੰਦਾ ਉਦੋਂ ਹੀ ਤੁਹਾਨੂੰ ਮੇਰੀ ਯਾਦ ਆ ਜਾਂਦੀ ਮੈਂ ਕਿਹਾ ਜਿਹੜੀ ਚੀਜ਼ ਜਨਤਕ ਲੱਗੀ ਹੋਵੇ ਤੁਸੀਂ ਫੇਰ ਮੈਨੂੰ 18 ਨੂੰ ਸੱਦ ਨੂੰ ਹੁਣ ਮੈਂ ਕੋਰਟ ਜਾਣਾ ਸੀ ਇਹਨਾਂ ਕੋਲ ਤਾਂ ਆਉਣਾ ਨਹੀਂ ਸੀ ਇਹਨਾਂ ਦੀ ਛਰਾਰਤ ਸੀ ਮੈਂ ਕੋਰਟ ਜਾਵਾਂਗਾ ਕਿਉਂਕਿ ਕੋਰਟ ਦਾ ਇੱਕ ਆਰਡਰ ਸੀ ਜੇ ਮਜੀਠੀ ਆਇਦ ਕਿ ਨਹੀਂ ਆਉਂਗਾ ਤੇ ਅਸੀਂ ਕੇਸ ਫਿਰ ਇਹਦੀ ਅਗਲੀ ਮਤਲਬ ਇਹ ਆਪਦੀ ਗਵਾਹੀ ਨਹੀਂ ਦੇ ਸਕਦਾ ਪਰਪਸਲੀ ਮੈਨੂੰ ਗਵਾਈ ਚ ਰੋਕਣ ਵਾਸਤੇ ਮੈਂ ਭਾਈ ਤੁਸੀਂ ਫਿਰ ਇਹ ਐਸਆਈਟੀ ਬੁਲਾਈ ਮੈਨੂੰ ਸੀਆਮ ਹੌਸਦਿਆ ਕਰੇ ਕਿਉਂਕਿ ਆਰਡਰ ਤਾਂ ਉਥੋਂ ਚੱਲ ਰਿਹਾ ਭਗਵੰਤ ਮਾਨ ਹੋਂ ਰਿਕਾਰਡ ਹੈ ਕਿ ਅਸੀਂ ਕੇਸ ਫਾਈਲ ਰੀਰਾਈਟ ਕਰਨੇ ਉਹ ਗੈਰ ਕਾਨੂੰਨੀ ਕੰਮ ਹੈ ਭਗਵੰਤ ਮਾਨ ਹੋਂ ਰਿਕਾਰਡ ਹੈ ਕਿ ਇਹ ਚ ਕਮੀ ਪੇਸ਼ੀਆ ਮਤਲਬ ਕੰਮ ਤੁਸੀਂ ਪੂਰੀਆਂ ਕਰਦੀਆਂ ਮਤਲਬ ਇਸ ਤਰੀ ਦਾ ਡਰਾਮਾ ਫਿਰ ਮੈਨੂੰ 20 ਨੂੰ ਸੱਦ ਲਿਆ 18 ਦਾ ਮੇਰਾ ਜਵਾਬਦਾਰਾ ਪੜ੍ਹ ਲਓ ਮੈਂ ਉਹਨਾਂ ਨੂੰ ਕਲੀਅਰਲੀ ਕਿਹਾ ਮੈਂ ਤੁਸੀਂ ਸੁਪਰੀਮ ਕੋਰਟ ਗਏ ਤੁਸੀਂ ਬੋਲ ਕੇ ਜੱਜ ਸਾਹਿਬ ਅੱਗੇ ਮੇਰਾ ਕੇਸ ਲਿਸਟ ਕਰਾਇਆ 15 ਨੂੰ ਹੁਣ ਕਿਰਪਾ ਕਰਕੇ ਮੈਨੂੰ ਸੁਪਰੀਮ ਕੋਰਟ ਜਾ ਕੇ ਆਪਦੀ ਤਰੀਕ ਲਾੜ ਲੈਣ ਦੇ ਤੋਂ ਬਾਅਦ ਸੱਦ ਲਿਓ ਜੇ ਸੱਦਣਾ ਇਹ ਨਹੀਂ ਕਿ ਮੈਂ ਕਹਾਂ ਨਹੀਂ ਸੱਦਿਓ ਸੱਦ ਲਿਓ ਮੈਂ ਤੁਹਾਡਾ ਮੇਰਾ ਵੀ ਮੈਂ ਮਿਸਚ ਕਰਦਾ ਇਹਨਾਂ ਨੂੰ ਮੈਨੂੰ ਕਰਦੇ ਮੈਂ ਇਹਨਾਂ ਨੂੰ ਕਰਦਾ ਕਿ ਮੈਂ ਤੁਹਾਡਾ ਆ ਕੇ ਇੱਥੇ ਕਰ ਜੂੰ ਪੁੱਛ ਪਾਛ ਜਾਊ ਰਾਜਾ ਰਾਜੀ ਕਰ ਜੂੰ ਜਿਹੜੀ ਗੱਲ ਦੀ ਤੁਹਾਨੂੰ ਜਵਾਬ ਚਾਹੀਦੇ ਮਗਰ ਛਰਾਹ ਦੇਖੋ ਵੀ ਉਹ ਮੈਨੂੰ ਫੇਰ ਸੱਦ ਲੇ ਇਹਨੂੰ ਮੇਰੀ ਤਰੀਕ ਹੈ ਹੁਣ ਮੈਂ ਸੁਪਰੀਮ ਕੋਰਟ ਜਾ ਕੇ ਆਪਦੀ ਤਿਆਰੀ ਕਰੂੰਗੀ ਇਹਨਾਂ ਕੋਲ ਪਰਪਸਲੀ ਸ਼ੌਨ ਲਓ ਜੀ ਕਮੈਂਟ ਪਰਪਸਲੀ ਇਹ ਸ਼ੋਅ ਕਰਨ ਲਈ ਕਿ ਇਹ ਕੋਆਪਰੇਟ ਨਹੀਂ ਕਰ ਰਹੇ ਫਿਰ 23 ਤਰੀਕ ਨੂੰ ਇਹਨਾਂ ਨੂੰ ਸੁਪਰੀਮ ਕੋਰਟ ਤੋਂ ਝਾੜ ਪੈਂਦੀ 91 ਦਾ ਨੋਟਿਸ ਇਹ ਵਾਪਸ ਲੈਂਦੇ ਆ ਉੱਥੇ ਹਾਈ ਕੋਰਟ ਮਾਫੀ ਮੈਂ ਫੇਰ ਮੈਨੂੰ 30 ਨੂੰ ਸੱਦ ਲਿਆ ਅੱਜ ਮੈਂ ਫੇਰ ਆਇਆ ਹਾਂ ਔਰ ਮੈਂ ਬੇਨਤੀ ਕਰਕੇ ਆਇਆ ਹਾਂ ਅੰਦਰ ਕਿ ਭਾਈ ਸੁਪਰੀਮ ਕੋਰਟ ਨੂੰ ਮਿਸਲੀਡ ਮਿਸ ਗਾਈਡ ਨਾ ਕਰੋ ਝੂਠ ਐਫੀਡੇਵਿਟ ਫਾਈਲ ਨਾ ਕਰੋ ਇਹ ਬਹੁਤ ਵੱਡੀ ਪਰਜਰੀ ਆ ਇਹ ਜੇ ਗੈਰ ਕਾਨੂੰਨੀ ਕੰਮ ਅੱਜ ਆ ਤੁਸੀਂ ਵੇਖ ਹੀ ਲਿਆ ਹਾਈ ਕੋਰਟ ਚ ਕੀ ਹੋਇਆ ਸਿੱਧੂ ਮੂਸੇ ਵਾਲੇ ਕੇਸ ਚ ਪਹਿਲਾਂ ਵੀ ਰੌਲਾ ਪਿਆ ਕਿ ਇੰਟਰਵਿਊ ਸਿੱਧੂ ਮੂਸੇ ਵਾਲੇ ਦੀ ਪੰਜਾਬ ਚ ਹੋਈ ਇਹਨਾਂ ਨੇ ਡਿਨਾਈ ਕੀਤੀ ਸੀਐਮ ਨੇ ਵੀ ਡਿਨਾਈ ਕੀਤੀ ਡੀਜੀਪੀ ਨੇ ਵੀ ਡਿਨਾਈ ਕੀਤੀ ਹਾਈ ਕੋਰਟ ਨੇ ਕੈਗ ਸੈਟ ਬਣਾ ਦਿਓ ਸੈਟ ਬਣਨੀ ਸੀ ਭਗਵੰਤ ਮਾਨ ਦੀ ਮਰਜ਼ੀ ਨਾਲ ਉਹ ਸਿਟ ਨੇ ਦੇ ਦਿੱਤਾ ਢਾਕਲ ਜਵਾਬ ਕਰਤਾ ਕਿ ਨਹੀਂ ਹੋਈ ਮਤਲਬ ਇੱਥੇ ਕੋਈ ਨੌਲੇਜ ਨਹੀਂ ਫਿਰ ਹਾਈ ਕੋਰਟ ਨੇ ਸਿਟ ਬਣਾਈ ਔਰ ਉਹ ਸਿਟ ਨੇ ਦੱਸ ਦਿੱਤਾ ਕਿ ਖਰੜ CIA ਥਾਣੇ 'ਚ ਇਹ ਇੰਟਰਵਿਊ ਹੋਈ ਹੁਣ ਤੁਸੀਂ ਮੈਨੂੰ ਇੱਕ ਗੱਲ ਦੱਸ ਦੋ ਹਜ਼ਾਰ ਪੁਲਸ ਵਾਲਾ ਲੈ ਕੇ ਆਉਂਦਾ ਮੈਨੂੰ ਲੱਗਦਾ ਜਿੰਨੀ ਪ੍ਰਧਾਨ ਮੰਤਰੀ ਦੀ ਸਿਕਿਉਰਿਟੀ ਉਹਦੇ ਨੇੜੇ țeੜੇ ਉਹਨੂੰ ਪ੍ਰੋਵਾਈਡ ਕੀਤੀ ਜਾਂਦੀ ਐਨੀ ਪੁਲਿਸ ਲੱਗੀ ਹੋਵੇ ਪੁਲਿਸ ਰਿਮਾਂਡ ਤੇ ਬੰਦਾ ਆਇਆ ਹੋਵੇ ਤੁਸੀਂ 3 ਤੇ 4 5 ਸਪਟੰਬਰ ਦੇ ਇੰਟਰਵਿਊ ਕੱਢ ਲਓ ਜਾਂ ਉੱਥੋਂ ਦੇ ਕੈਮਰਿਆਂ ਦੀ ਰਿਕਾਰਡਿੰਗ ਕੱਢ ਲਓ ਕੋਈ ਪੰਜਾਬ ਦਾ ਅਫਸਰ ਨਹੀਂ ਜਿਹੜਾ ਉੱਥੇ ਨਹੀਂ ਗਿਆ ਸੀ ਪੁੱਛਕਿਛ ਕਰਨ ਕਿ ਅੱਜ ਫਲਾਣਾ ਜਾ ਰਿਹਾ ਜੀ ਅੱਜ ਆਈ ਜੀ ਜਾ ਰਿਹਾ ਜੇ ਡੀਜੀਪੀ ਜਾ ਰਿਹਾ ਡੀਐਚ ਔਰ ਫਿਰ ਇੰਟਰਵਿਊ ਹੋ ਜਾਏ ਤੇ ਫਿਰ ਇਹ ਨਿਕ ਗੱਲ ਸੁਣੋ ਨਾ ਜੀ ਇਸ ਗੱਲ ਦੀ ਨੌਲੇਜ ਭਗਵੰਤੂ ਨੂੰ ਸੀ ਤੇ ਭਗਵੰਤ ਮਾਨ ਨੇ ਹਾਈ ਕੋਰਟ ਨੂੰ ਫੋਟਵਿੰਗ ਕਰਨ ਦੀ ਕੋਸ਼ਿਸ਼ ਕੀਤੀ ਝੂਠ ਬੋਲਣ ਦੀ ਕੋਸ਼ਿਸ਼ ਕੀਤੀ ਹੁਣ ਜਦ ਹਾਈ ਕੋਰਟ ਤੇ ਅੱਗੇ ਸਚਾਈ ਆ ਗਈ ਹੈ ਕਿ ਭਗਵੰਤ ਮਾਨ ਦਾ ਅਸਤੀਫਾ ਦੇਣਾ ਨਹੀਂ ਬਣਦਾ ਕਿ ਭਗਵੰਤ ਮਾਨ ਤੇ ਪਰਚਾ ਨਾ ਹੋਵੇ ਕਿ ਹਾਈ ਕੋਰਟ ਨੂੰ ਇਹ ਮਿਸਲੀਡ ਕਰਨ ਦੀ ਕੋਸ਼ਿਸ਼ ਕਰਿਆ ਇਹਨੂੰ ਸਚਾਈ ਪਤਾ ਸੀ ਕਿਉਂਕਿ ਇੰਟਰਵਿਊ ਹੋਮ ਮਿਨਿਸਟਰ ਦੀ ਮਰਜ਼ੀ ਬਿਨਾਂ ਹੋ ਹੀ ਨਹੀਂ ਸਕਦੀ ਸੀ ਸਿੱਧੂ ਮੂਸੇਵਾਲੇ ਸਾਹਿਬ ਦੇ ਬਜ਼ੁਰਗ ਇਸ ਗੱਲ ਦਾ ਰੌਲਾ ਪਾਦੇ ਫਿਰ ਇੱਕ ਹੋਰ ਇਨਕੁਆਇਰੀ ਚੱਲੀ ਜਦੋਂ 43 ਹਜ਼ਾਰ ਕੋਲਾ ਹੋ ਗਈਆਂ ਜੇਲ੍ਹਾਂ ਚ 70 ਇਸ ਬੰਦੇ ਤੇ ਕੇਸ ਆ ਰੋਜ਼ ਫਰੋਤੀ ਰੋਜ਼ ਡਕੈਤੀ ਰੋਜ਼ ਟਾਰਗੇਟ ਕਿਲਿੰਗ ਚੱਲ ਰਹੀ ਆ ਜੇਲ੍ਹ ਤੋਂ ਉਹਨਾਂ ਸਾਰਿਆਂ ਲਈ ਭਗਵੰਤ ਮਾਨ ਨਹੀਂ ਜ਼ਿੰਮੇਵਾਰ ਮੈਂ ਕਿਹਾ ਜੀ ਦੀ ਇੰਟਰੋਗੇਸ਼ਨ ਕਰਨੀ ਜੀ ਉਹਦੀ ਤਾਂ ਤੁਸੀਂ ਕਰਾਤੀ ਇੰਟਰਵਿਊ ਤੇ ਜੀ ਦੀ ਇੰਟਰਵਿਊ ਹੋਣੀ ਚਾਹੀਦੀ ਆ ਉਹਦੀ ਇੰਟਰੋਗੇਸ਼ਨਾਂ ਕਰਦੇ ਫਿਰਦੇ ਉਹ ਇਹ ਹਾਲਾਤ ਜੋ ਬਣਾਏ ਪਏ ਆ ਪੰਜਾਬ 'ਚ ਧੱਜੀਆਂ ਹੋਣੀਆਂ ਪਈਆਂ ਲਾਅਨ ਆਰਡਰ ਦੀ ਉਥੇ ਡਰਾਮੇ ਹਰਿਆਣੇ 'ਚ ਕਰਦੇ ਫਿਰਦੇ ਉਹਨੂੰ ਪੁੱਛੋ ਹਾਲ ਪੰਜਾਬ ਵਾਲਾ ਬਣਾਉਣਾ ਇਨਵੈਸਟਮੈਂਟ ਕੋਈ ਨਹੀਂ ਨੌਕਰੀ ਕੋਈ ਨਹੀਂ ਕਰਜਾਈ ਪੰਜਾਬ ਬੁਰਾ ਹਾਲ ਨਿੱਤ ਦਾ ਸ਼ਰਾਬੀ ਪਰ ਮੈਨੂੰ ਅੰਦਰਲੀ ਗੱਲ ਹੋਰ ਦਾ ਦਿਆ ਆ ਕਿ ਸ਼ਰਾਬ ਪੀਣ ਦਾ ਨਵਾਂ ਕੰਮ ਲੱਭ ਲਿਆ ਮੇਰੇ ਕੋਲ ਤਾਂ ਖਬਰ ਹੈ ਅੱਜ ਮੈਂ ਸਿੱਧੂ ਮੂਹਰੇ ਵਾਲੀ ਦੀ ਦਿੱਤੀ ਅੱਜ ਮੈਂ ਨਵੀਂ ਦੇ ਕੇ ਚੱਲੇ ਘਰ ਉਹ ਇਹਨੂੰ ਸ਼ਰਾਬ ਪੀਣਾ ਬੰਦ ਕੀਤਾ ਕਿਉਂਕਿ ਇਹਦਾ ਲਿਵਰ ਨੁਕਸਾਨਿਆ ਗਿਆ ਹੁਣ ਇਹਨੇ ਕੰਮ ਕੀ ਸ਼ੁਰੂ ਕਰਤਾ ਨਾ ਮਾ ਗੱਡੀ ਹੌਲੀ ਹੋ ਜਾ ਕੀ ਮੁੱਖ ਮੰਤਰੀ ਨੂੰ ਇਹ ਗੱਲਾਂ ਛੁਪ ਗਈਆਂ ਮੈਨੂੰ ਅਫਸਰ ਦੱਸ ਦੇ ਕਹਿੰਦਾ ਜਨਾਬ ਜੇ ਕਾਫਲਾ ਜਾ ਰਿਹਾ ਗੱਡੀ ਹੌਲੀ ਹੋਗੀ ਤੇ ਮਤਲਬ ਕੀ ਇਹ ਉਹ ਕੰਮ ਕਰਦਾ ਪਰ ਇਹ ਹੈਰਾਨਗੀ ਦੀ ਗੱਲ ਹੈ ਕਿ ਇੱਕ ਚੀਫ ਮਿਨਿਸਟਰ ਮੁੱਖ ਮੰਤਰੀ ਦੀ ਬੜੀ ਵੱਡੀ ਪਕੜ ਹੁੰਦੀ ਹੈ ਜਾਂ ਹੁਣੀ ਚਾਹੀਦੀ ਹੈ ਪਰ ਤੋਂ ਇੱਕ ਪਾਸੇ ਤਾਂ ਹਾਈ ਕੋਰਟ ਦੇ ਵਿੱਚ ਲਫਾਰਾ ਫੁੱਲ ਰਿਹਾ ਹੋਵੇ ਇਸ ਗੱਲ ਨੂੰ ਲੈ ਕੇ ਜਨਤਕ ਕੀਤਾ ਜਾ ਰਿਹਾ ਹੋਵੇ ਕਿ ਜਿਹੜੀ ਵੀਡੀਓ ਹੈ ਉਹ ਖਰੜ ਦੇ ਵਿੱਚ ਰਿਟੂਰਨ ਹੋ ਜਾਂਦਾ ਪੰਜਾਬ ਦਾ ਮੁੱਖ ਮੰਤਰੀ ਹਰਿਆਣਾ ਦੇ ਵਿੱਚ ਇਹ ਗੱਲ ਕਹਿ ਰਿਹਾ ਕਿ ਡੀਜੀਪੀ ਨੂੰ ਪਤਾ ਹੈ ਜੀ ਸਾਨੂੰ ਪਤਾ ਨਹੀਂ ਜੀ ਸਾਰੇ ਆਪਣੇ ਆਪ ਨੂੰ ਇਹ ਗੱਲ ਇਨਕਾਰ ਤੁਸੀਂ ਇੱਕ ਗੱਲ ਉਹ ਛੱਡੋ ਜੀ ਮੈਂ ਕੱਲ ਇੱਕ ਇੰਟਰਵਿਊ ਆਪਦੀ ਫੇਸਬੁੱਕ ਪੇਜ ਤੇ ਲਾਈਵ ਕੀਤੀ ਆ ਜਿੱਥੇ ਭਗਵੰਤ ਮਾਨ ਕਹਿ ਰਿਹਾ ਕਿ ਡੀਜੀਪੀ ਨੇ ਸਪਸ਼ਟ ਕਰਤਾ ਇੰਟਰਵਿਊ ਇੱਥੇ ਨਹੀਂ ਹੋਇਆ। ਔਰ ਇਹਨੂੰ ਪਤਾ ਸੀ ਇੰਟਰਵਿਊ ਹੋਈ ਆ। ਹਾਈ ਕੋਰਟ ਨੂੰ ਮਿਸਲੀਡ ਕਰਨਾ ਝੂਠ ਬੋਲਣਾ ਕੀ ਉਹਦਾ ਪਰਚਾ ਨਹੀਂ ਬਣਦਾ? ਔਰ ਜਦ ਹਜ਼ਾਰ ਪੁਲਸ ਵਾਲਾ ਲੱਗਿਆ ਉਹ ਫੇਰ ਤੇ ਇੰਟਰਵਿਊ ਤੁਸੀਂ ਕਰਕੇ ਤਾਂ ਵਿਖਾਉਂਦੇ ਅੰਦਰ ਮੈਂ ਵੀ ਗਈ ਸੀ ਹੁਣ। ਹਲੇ ਤਾਂ ਮੈਨਾਂ ਦਾ ਸ਼ੌਕ ਹੀ ਲੱਗਿਆ। ਤੁਸੀਂ ਆ ਕੇ ਇੰਟਰਵਿਊ ਅੰਦਰ ਕਰਕੇ ਜਾਂਦੇ। ਇਹ ਤਦ ਇੰਟਰਵਿਊ ਹੁੰਦੀਆਂ ਜਦੋਂ ਸਰਕਾਰ ਕਰਾਉਂਦੀ ਆ। ਔਰ ਇਹਦੀ ਵੱਡੀ ਗੱਲ ਤੁਸੀਂ ਵੇਖੋ ਇਹਦੀ ਨੌਲੇਜ ਸੀ। ਇਨੇ ਪੰਜਾਬ ਦੇ ਦੇਸ਼ ਦੇ ਲੋਕਾਂ ਨੂੰ ਕੱਲਾ ਝੂਠ ਨਹੀਂ ਬੋਲਿਆ ਹਾਈ ਕੋਰਟ ਨੂੰ ਵੀ ਝੂਠ ਬੋਲਿਆ ਹੁਣ ਤੁਸੀਂ ਥਾਣੇਦਾਰ ਤੇ ਕਾਰਵਾਈ ਕਰ ਦੋ ਤੇ ਹੈਡ ਆਫ ਦੇ ਡਿਪਾਰਟਮੈਂਟ ਕੌਣ ਹੈ ਐਸਐਸਪੀ ਕੌਣ ਲਾ ਰਿਹਾ ਡੀਜੀਪੀ ਕੌਣ ਲਾ ਰਿਹਾ ਡੀਆਈਜੀ ਆਈਜੀ ਕੌਣ ਲਾ ਰਿਹਾ ਗੱਲ ਗਾਂ ਉਹ ਥਾਣੇਦਾਰ ਕੌਣ ਲਾ ਰਿਹਾ ਹੁਮ ਮਿਨਿਸਟਰ ਹਾਉ ਇਜ਼ ਹੁਮ ਮਿਨਿਸਟਰ ਨਾ ਰਿਸਪੌਂਸਿਬਲ ਉਹ ਤੋਂ ਬਾਅਦ ਸਲਮਾਨ ਖਾਨ ਤੇ ਅਟੈਕ ਹੋ ਜयो ਉਹ ਬੰਦੇ ਨੇ ਵਕਤ ਨੂੰ ਫੜਿਆ ਦੇਸ਼ ਨੂੰ ਤੇ ਪੰਜਾਬ ਦੇ ਲੋਕਾਂ ਨੂੰ ਤੇ ਇਹ ਕਹਵੇ ਮੈਨੂੰ ਪਤਾ ਨਹੀਂ ਸਰਦਾਰ ਦੁਰਦੇਸ਼ ਖੋਲੇ ਵਾਲਾ ਮਾਮਲਾ ਜੀ ਕਲੀਅਰ ਹੋ ਗਿਆ ਹੁਣ ਬੰਦੇ ਨੂੰ ਸਜ਼ਾਵਾ ਮਿਲਨੀ ਹੁਣ ਜਾਣ ਬੁੱਝ ਕੇ ਸੇਟ ਲਾਹੀ ਤੁਹਾਨੂੰ ਬੁਲਾਉਣਾ ਇੱਕ ਮਾਨਸਿਕ ਤੌਰ ਤੇ ਪੀੜਾ ਦੇਣਾ ਹੀ ਸਰਕਾਰ ਦਾ ਮੈਂ ਦਾਸ ਨੂੰ ਮਾਨਸਿਕ ਮੂਨਸਿਕ ਪੀੜਾ ਕੋਈ ਨਹੀਂ ਇਹ ਪੈਗ ਲਾਉਣ ਵਾਲੇ ਨੂੰ ਹੋਣੀ ਮੈਨੂੰ ਕੋਈ ਨਹੀਂ ਮਾ ਗੁਰੂ ਦੇ ਆਸਰੇ ਆ ਬੰਦਾ ਕੋਲੀਕਰ ਰੁਕ ਰਹੇ ਹੋ ਕਿ ਤੁਸੀਂ ਸੁਪਰੀਮ ਕੋਰਟ ਤੋਂ ਜਵਾਬ ਅੱਗੇ ਦਾ ਡੇਟ ਤੋਂ ਨੂੰ ਪਹਿਲਾਂ ਦਾਸ ਦੇ 10 ਨੂੰ ਮਗਰੋਂ ਦਾਸ ਬੀਜੀਠੀਆ ਸਾਹਿਬ ਤੁੰਗੀ ਖਬਰ ਹੀ ਬਣਾਉਣੀ ਬੀਜੀਠੀਆ ਸਾਹਿਬ ਤੁਸੀਂ ਕਿਸ ਤਰੀਕੇ ਨਾਲ ਦੇਖ ਰਹੇ ਕਿ ਤੁਸੀਂ ਸੁਪਰੀਮ ਕੋਰਟ ਸਕੇ ਹਾਈ ਕੋਰਟ ਤੋਂ ਭੱਜ ਗਏ ਮੈਂ ਬੜਾ ਸਪਸ਼ਟਾ ਜੀ ਦੇਖੋ ਕਾਨੂੰਨ ਤੇ ਉੱਤੋਂ ਕੋਈ ਨਹੀਂ ਆ ਪ੍ਰਬੋਧ ਕੁਮਾਰ ਦੀ ਸਿੱਟ ਨੇ ਸਾਬਤ ਕਰਤਾ ਇਹ ਉਹੀ ਪ੍ਰਬੋਧ ਕੁਮਾਰ ਹੈ ਤੁਹਾਨੂੰ ਯਾਦ ਹੋਣਾ ਚਾਹੀਦਾ ਜਿਨੇ ਕੁਮਰ ਬਜੇ ਪ੍ਰਤਾਪ ਦੇ ਕੇਸ ਚ کیا ਸੀਗਾ ਕਿ ਇਹ ਜਿਹੜਾ ਐਫੀਡੇਵਿਟ ਫਾਈਲ ਕਰ ਰਿਹਾ ਇਹਦੀ ਮਰਜ਼ੀ ਹੈ ਸਾਡੀ ਕੋਈ ਸਹਿਮਤੀ ਨਹੀਂ ਔਰ ਅਖੀਰ ਚ ਉਸ ਐਫੀਡੇਵਿਟ ਦਾ ਕੀ ਹੋਇਆ ਹਾਈ ਕੋਰਟ ਨੇ ਉਡਾ ਦਿੱਤਾ ਇਹ ਉਹ ਜ ਆ ਸੱਚਾ ਬੰਦਾ ਹੈ ਮਤਲਬ ਲੀਗਲੀ ਉਹਦੇ ਐਫੀਡੇਵਿਟ 'ਚ ਕਦੇ ਨੁਕਸ ਨਹੀਂ ਪਾਇਆ ਗਿਆ ਅਜ ਤੱਕ ਐਡਾ ਇਮਾਨਦਾਰ ਔਰ ਐਡਾ ਮੰਨਿਆ ਬੰਦਾ ਆਈਬੀ ਪਤਾ ਨਹੀਂ ਕਿੱਥੇ ਕਿੱਥੇ ਉਹਨੇ ਡਿਊਟੀ ਕੀਤੀ ਹੋਈ ਆ ਅੱਜ ਉਸ ਨੂੰ ਦਬਾਇਆ ਗਿਆ ਕਿ ਤੂੰ ਇਹ ਰਿਪੋਰਟ ਨਹੀਂ ਦੇਣੀ ਉਹਨੂੰ ਦਬਾਉਣ ਤੋਂ ਬਾਅਦ ਉਹਨੂੰ ਧਮਕਾਇਆ ਗਿਆ ਕਿ ਤੂੰ ਇਹ ਰਿਪੋਰਟ ਨਹੀਂ ਦੇਣੀ ਤੇ ਕੀ ਉਹਦਾ ਪਰਚਾ ਨਹੀਂ ਪੜਦਾ ਇਹ ਰਾਮ ਰਹੀਮ ਤੇ ਮਸਲੇ ਦੇ ਵੀ ਜਿਹੜਾ ਕਿੰਨਾ ਕਿਤੇ ਮਾਲਵੇ ਦੀ ਦਬਾਉਣ ਦੀ ਬਹੁਤ ਕੋਸ਼ਿਸ਼ ਕਰਦੀ ਹੈ ਸਰਕਾਰ ਲੱਗਦਾ ਕਿ ਇਸ ਪੂਰੇ ਮਾਲਵੇ ਤੋਂ ਰੱਖਾ ਰਾਮ ਰਹੀਮ ਦਾ ਬੱਚਾ ਭਗਵੰਤਵਾ